ਹਾਂਜੀ, ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਤੇ ਟਮਾਟਰ ਹੁਣੇ ਉੱਠਿਆ ਜੀ, ਇੱਕ ਅੱਖ ਸੁੱਜੀ ਪਈ ਬਹੁਤ ਜ਼ਿਆਦਾ। ਅੱਜ ਥੋੜਾ ਅੱਧਾ ਜਿੰਦਾ ਮੈਂ ਤਾਂ ਗਾਣਾ ਹੋਇਆ ਪਿਆ। ਤੇ ਚਾਹ ਚੂਹ ਪੀ ਲਈਏ। ਅੱਜ ਮੈਂ ਵੀ ਚਾਹ ਦਿਖਾ ਕੇ ਪੀਊਂਗਾ ਐਂ ਕਰਕੇ। ਚਾਹ ਚੂਹ ਪੀ ਲਈਏ ਬਈ। ਤੇ ਜੁਗਾੜ ਲਾਇਆ ਸੀ, ਬਹੁਤ ਵਧੀਆ ਚੱਲਿਆ। ਆਹ ਵਾਲਾ ਤਾਰ ਲਾਈ ਪਈ ਆ ਵਧੀਆ। ਤੇ ਏਅਰਪੋਰਟ ਚਾਰਜ ਲੱਗੇ ਕੋਲ ਹੀ ਸੀ ਤੇ ਨਹੀਂ ਉੱਠ ਕੇ ਬਾਹਰ ਜਾਣਾ ਔਖਾ ਸੀ। ਇੱਥੇ ਦੋਨੇ ਫੋਨ ਇੱਥੇ ਚਾਰਜ ਲੱਗ ਜਾਂਦੇ ਆ। ਚਲੋ ਕੋਈ ਨਹੀਂ, ਤੇ ਚਾਹ ਚੂਹ ਪੀ ਲਈਏ ਤੇ ਉੱਠ ਕੇ ਵੇਹਣਿਆ ਟਾਈਮ ਨਾਲ ਮਾੜਾ ਉੱਠਦਾ ਹੁਣ ਮੈਂ। ਤੇ ਕਬੂਤਰ ਬਾਹਰ ਕੱਢਦੇ ਆਪਣੇ ਅੱਜ ਯਾਰ, ਠੀਕ ਆ। ਤੇ ਬਹੁਤ ਚਿਰ ਹੋ ਗਿਆ ਉਹਨਾਂ ਨੂੰ ਕੱਢਿਆ ਨਹੀਂ ਕਦੇ ਵੀ, ਅੰਦਰ ਹੀ ਬੈਠੇ ਰਹਿੰਦੇ ਆ। ਚਲੋ ਫਿਰ ਕਰਦੇ ਆ, ਕੋਈ ਨਹੀਂ, ਉੱਠਦੇ ਆ, ਚਾਹ ਚੂਹ ਪੀ ਲਈਏ ਕਰਾਂ, ਫਿਰ ਉੱਠਦੇ ਆਂਗੇ। ਲਓ ਬਈ ਮਿੱਤਰੋ, ਉੱਠ ਕੇ ਤੇ ਟਾਈਮ ਹੋ ਗਿਆ ਗਿਆਰਾਂ ਵੱਜ ਕੇ ਪੰਜ ਮਿੰਟ ਹੋ ਗਏ। ਰੋਟੀ ਨਹੀਂ ਖਾਧੀ, ਉੱਠ ਕੇ ਵੀ ਖਾ ਲਈ। ਇੱਕ ਮਿੰਟ ਰੁਕ ਜਾਓ। ਓਹੋ, ਤੇ ਉੱਠ ਕੇ ਖਾ ਲਈਏ ਵੀ ਰੋਟੀ ਰਾਟੀ ਤੇ ਬੂਟ ਬਾਟ ਪਾ ਲਈਏ। ਇਹ ਅਮਰੀਕਨ ਬੂਟ ਆ ਜੀ, ਇਹ ਤਿੰਨ ਲੱਖ ਦੇ ਆਏ ਆ। ਮਹਿੰਗੇ ਥੋੜੇ ਜਿਹੇ, ਪਰ ਇੱਥੇ ਮਿਲਦੇ ਨਹੀਂ ਇਹ। ਤਿੰਨ ਹਜ਼ਾਰ ਡਾਲਰ ਦੇ ਆਏ। ਤੇ ਚਲੋ ਵੀ ਚੱਲਦੇ ਆਂ ਬਾਹਰ ਹੁਣ ਤੇ ਏਅਰਪੋਰਟ 'ਚ ਲਾ ਦਈਏ ਚਾਰਜ। ਲਾਈਟ ਹੈ ਨਹੀਂ ਗੀ ਇੱਧਰ। ਆਹ ਪਲੱਗ ਚ ਇਨਵਰਟਰ ਤੇ ਇਹਨੂੰ ਚੱਕ ਲਈਏ। ਜੁਗਾੜ ਲਾਇਆ ਮੇਰਾ ਤਕੜਾ ਇਹ। ਏਅਰਪੋਰਟ ਚਾਰਜ ਲਾਈਏ ਤੇ ਤੁਹਾਡੇ ਨਾਲ ਫੇਰ ਕਰਦੇ ਸ਼ੇਅਰ ਰੋਟੀ ਰੂਟੀ ਖਾ ਕੇ। ਲਓ ਬਈ, ਤੇ ਰੋਟੀ ਰੂਟੀ ਖਾ ਕੇ ਹੋ ਗਏ ਕਾਇਮ। ਤੇ ਹੁਣ ਮੇਰਾ ਕਬੂਤਰ ਦੇਖ ਲਈਏ ਤੇ ਫਿਰ ਚੱਲ ਕੇ ਆਉਣੇ ਖੇਤ। ਮੇਰਾ ਖੇਤ ਮਹੀਨਾ ਡੂਢ ਮਹੀਨਾ ਹੋ ਗਿਆ ਖੇਤ ਨਹੀਂ ਗਏ ਜਮਾਂ ਵੀ। ਬਸ ਜਿੱਦੇ ਕਣਕ ਬੀਜੀ ਇੱਕ ਦੋ ਵਾਰੀ ਗਏ ਹੋਵਾਂਗੇ। ਤੇ ਇਹਨਾਂ ਨੂੰ ਵੇਖ ਲਈਏ ਤੇ ਡੈਡੀ ਕੱਢ ਲੂ ਕਬੂਤਰ ਤੇ ਮੈਂ ਕਹਿ ਰਿਹਾ ਹੁਣ ਖੇਤ ਜਾ ਕੇ ਨਾ ਇਹਨਾਂ ਦਾ ਵੇਖਣੇ ਸੀਗੇ, ਦਾਣੇ ਦੂਣੇ ਪਏ ਆ ਤੇ ਡੈਡੀ ਆਪੇ ਕੱਢ ਲੂ ਬਾਹਰ ਇਹਨਾਂ ਨੂੰ ਜਦੋਂ ਜੀ ਕਰਿਆ। ਤੇ ਤੇ ਚਲੋ ਆਪਾਂ ਫਿਰ ਚੱਲਦੇ ਹਾਂ ਖੇਤ ਨੇ ਤੇ ਤੁਹਾਨੂੰ ਦਿਖਾਉਣੇ ਆ ਚੱਲ ਕੇ ਅੱਜ ਖੇਤ ਦਾ ਮਾਹੌਲ ਵੀ, ਕਿਉਂਕਿ ਖੇਤ ਵੀ ਜ਼ਰੂਰੀ ਆ ਬਈ ਯਾਰ। ਖੇਤ ਬਿਨਾਂ ਕੁਛ ਨਹੀਂ ਹੈਗਾ, ਸਿੱਧਾ ਹੀ ਹਿਸਾਬ ਆਪਣੇ ਕੋਲ ਤਾਂ। ਜੇ ਆਪਾਂ ਜੀ ਇਕੱਲੇ ਉੱਥੇ ਉਵੇਂ ਨਹੀਂ, ਖੇਤ ਬਿਨਾਂ ਕੁਛ ਨਹੀਂ ਬਣਦਾ ਗਾ। ਉੱਥੋਂ ਹੀ ਦਾਣੇ ਆਉਣੇ, ਉੱਥੋਂ ਨੂੰ ਦਾਣੇ ਪੈਣੇ ਆ ਕਬੂਤਰਾਂ ਨੂੰ। ਜੋ ਉੱਥੇ ਕਰਾਂਗੇ ਤਾਂ ਫੇਰ ਹੀ ਹੱਲ ਹੋਊਗਾ, ਠੀਕ ਹੈ। ਤੇ ਚਲੋ ਚੱਲਦੇ ਹਾਂ ਖੇਤ। ਲਓ ਬਈ, ਚੱਲ ਪਏ ਖੇਤ ਨੂੰ। ਤੇ ਆਪਣੇ ਖੇਤ ਗਏ ਇੱਕ ਚੋਰੀ ਵੀ ਹੋ ਗਈ ਆਪਣੇ ਖੇਤਾਂ ਦੇ ਕੋਲੇ, ਮੰਨ ਲਓ ਦੋ ਟਰਾਂਸਫਾਰਮਰ ਚੋਰੀ ਹੋ ਗਏ, ਦੋ ਹੋਣੀ ਤਿੰਨ ਯਾਰ, ਠੀਕ ਹੈ। ਤੇ ਚੱਲ ਕੇ ਉਹ ਵੀ ਦਿਖਾਉਣੇ ਆ ਤੁਹਾਨੂੰ ਕੀ ਬਣਿਆ। ਬਹੁਤ ਗਲਤ ਗੱਲ ਆ ਯਾਰ ਚੋਰੀ ਕਰਨ ਵਾਲਿਆਂ ਦੀ। ਚਲ ਚੱਲ ਕੇ ਦਿਖਾਵਾਂ ਤੁਹਾਨੂੰ ਕਿਤੇ, ਚੱਲਦੇ ਖੇਤ ਆਪਣੇ ਤੇ ਦਿਖਾਉਣੇ ਜਾ ਕੇ। ਲਓ ਬਈ ਮਿੱਤਰੋ, ਤੇ ਆ ਕੇ ਖੇਤ, ਠੀਕ ਆ ਬਈ, ਬਹੁਤ ਦਿਨਾਂ ਬਾਅਦ ਖੇਤ ਆਏ ਆ, ਬਹੁਤ ਦਿਨਾਂ ਠੰਡ ਤਾਂ ਹੈਗੀ ਬਹੁਤ ਜ਼ਿਆਦਾ, ਠੀਕ ਆ। ਤੇ ਆਏ ਤਾਂ ਬਹੁਤ ਦਿਨਾਂ ਬਾਅਦ ਖੇਤ ਹੈਗੇ ਤੇ ਖੇਤ ਦਾ ਬਈ ਅੱਡ ਨਜ਼ਾਰਾ ਹੈ ਸਾਰਿਆਂ ਨਾਲੋਂ। ਖੇਤ ਦਾ ਅੱਡ ਆ, ਘਰ ਦਾ ਅੱਡ ਹੈ, ਅੱਡੋ ਅੱਡ ਫਰਕ ਹੁੰਦਾ, ਪਰ ਖੇਤ ਖੇਤ ਹੀ ਹੁੰਦਾ। ਐ ਵਧੀਆ ਕਣਕ ਖੜੀ ਹੈ, ਬਹੁਤ ਸੋਹਣੀ, ਇੱਕ ਨੰਬਰ ਫਸਟ ਕਲਾਸ। ਨਹੀਂ ਮਾ ਗੰਦ ਦਾ ਮਾਰਿਆ ਡੈਡੀ ਨੇ ਕਿਹਾ ਸੀ ਚੈੱਕ ਕਰ ਲਈ।
ਨਹੀਂ ਨਹੀਂ ਚੱਕਦੇ ਤੇਰੇ ਦੇ ਫੱਟੇ। ਤੇ ਬਈ ਕੀ ਕਹਿੰਦਾ ਸੀ ਮੈਂ ਭੁੱਲ ਗਿਆ। ਖੇਤ ਦਾ ਮਾਹੌਲ ਦੇਖੋ, ਖੇਤ ਵੀ ਜ਼ਰੂਰੀ ਆ। ਹੁਣ ਪਹਿਲਾਂ ਵੀ ਕਿਹਾ ਸੀ ਮੈਂ ਵੀ ਖੇਤ ਬਿਨਾਂ ਬਈ ਕੁਛ ਨਹੀਂ, ਜਿਹਦੇ ਕੋਲ ਹੈਗਾ ਤੇ ਖੇਤ ਬਿਨਾਂ ਕੁਛ ਨਹੀਂ ਬਣਦਾ, ਕਿਉਂਕਿ ਆਪਾਂ ਆਖਦੇ ਕਬੂਤਰਾਂ ਨੂੰ ਜੇ ਦਾਣੇ ਪਾਵਾਂਗੇ, ਜੇ ਦਾਣੇ ਪਾਉਣੇ ਦਾਣੇ ਪਹਿਲਾਂ ਬਣਾਉਣੇ ਪੈਣਗੇ, ਤੇ ਦਾਣੇ ਬਣਨਗੇ ਕਿੱਥੋਂ? ਦਾਣੇ ਬਣਨਗੇ ਖੇਤਾਂ ਚੋਂ, ਠੀਕ ਹੈ। ਮੈਂ ਤਾਂ ਵੈਸੇ ਖੇਤ ਨਹੀਂ ਆਇਆ ਐਤਕੀ, ਮਾਰਾ ਕਣਕ ਵੀ ਵਜਾਤੀ ਤੇ ਬਸ ਇੱਕ ਰੇਹ ਪਾ ਗਿਆ ਮੈਂ, ਤੇ ਮੈਂ ਨਹੀਂ ਖੇਤ ਆਇਆ ਹਜੇ ਤੱਕ, ਤੇ ਅੱਜ ਜਾਂ ਆਇਆ ਮੈਂ। ਤੇ ਨਹੀਂ ਖੇਤ ਬਿਨਾਂ ਆਪਾਂ ਬਈ ਮਿੰਟ ਵੀ ਨਹੀਂ ਰਹਿੰਦੇ ਹੁੰਦੇ, ਠੀਕ ਆ। ਅੱਗੇ ਭਾਵੇਂ ਕੰਮ ਨਾ ਵੀ ਹੁੰਦਾ ਨਾ ਵੀ ਯਾਰ ਕੰਮ ਹੈ ਨਹੀਂ, ਤੇ ਡੇਲੀ ਦਾ ਮੰਨ ਕੇ ਚੱਲ ਇੱਕ ਗੇੜਾ ਤਾਂ ਪੱਕਾ ਹੀ ਹੁੰਦਾ ਸੀ, ਤੇ ਕਈ ਵਾਰ ਦੋ ਵੀ ਵੱਜ ਜਾਂਦੇ ਹੁੰਦੇ ਸੀਗੇ, ਦੋ ਦੋ ਗੇੜੇ ਹੀ ਵੱਜਦੇ ਰਹੇ ਹੈਗੇ। ਖੇਤ ਨਾਲ ਤਾਂ ਬਹੁਤ ਜ਼ਿਆਦਾ ਲਗਾਵ ਹੈ। ਬਾਕੀ ਸ਼ੌਂਕ ਆਪਦੀ ਆਪਦੀ ਥਾਂ ਹੁੰਦੇ ਆ, ਬਸ ਸ਼ੌਂਕ ਖੇਤੀ ਦਾ ਹੈਗਾ ਪਰ ਕਿਸੇ ਹੱਦ ਤੱਕ ਹੈ। ਬਾਕੀ ਸ਼ੌਂਕ ਤਾਂ ਬਹੁਤ ਤਰ੍ਹਾਂ ਦੇ ਆ ਯਾਰ, ਉਹ ਵੀ ਕਦੇ ਕਰਾਂਗੇ ਪੂਰੇ, ਕੋਈ ਚੱਕਰ ਨਹੀਂ। ਚਲੋ ਕੋਈ ਨਹੀਂ, ਹੁਣ ਕਿਹੜਾ ਇੱਥੇ ਗੇੜਾ ਛੇੜਾ ਮਾਰ ਲਈਏ। ਤੇ ਬਾਕੀ ਓਕੇ ਰਿਪੋਰਟ ਹੈਗੀ। ਬਾਕੀ ਚੋਰੀ ਹੋਈ ਆ ਟਰਾਂਸਫਾਰਮ, ਤੁਹਾਨੂੰ ਦੱਸਣਾ ਤੁਹਾਨੂੰ ਮੈਂ ਦਿਖਾਉਣਾ ਭੁੱਲ ਗਿਆ ਰਾਹ 'ਚ। ਮੈਂ ਰਾਹ 'ਚ ਦੋ ਤਿੰਨ ਟਰਾਂਸਫਾਰਮ ਨਾ ਖੋਲ ਕੇ ਥੱਲੇ ਸਿੱਟੇ ਪਏ ਹੈਗੇ। ਉਹ ਹੋ ਸਕਿਆ ਮੈਂ ਜਾਂਦਾ ਮਾੜੀ ਮੋਟੀ ਕਲਿੱਪ ਜੀ ਲੈ ਲੂੰਗਾ, ਠੀਕ ਆ, ਤੇ ਤੁਹਾਨੂੰ ਮੈਂ ਦਿਖਾ ਦੂੰਗਾ ਸਾਰਾ ਕੁਝ ਵੀ ਆਹ ਖਲਿਆਰਿਆ ਪਿਆ ਲਟਰਮ ਪਟਰਮ ਉਹਦਾ ਅੰਦਰ ਪੋਟਾ ਹੀ ਖਲਿਆਰ ਦਿੰਦੇ ਹੈਗੇ। ਦੋ ਤਿੰਨ ਟਰਾਂਸਫਾਰਮ ਮੈਂ ਕਿਹਾ ਖੋਲਤੇ ਇਹਨਾਂ ਨੇ। ਤੇ ਚਲੋ ਵੀ ਹੁਣ ਕਰਾਂ ਹੁਣ ਵੇਖ ਲਈਏ, ਗੇੜਾ ਗੂੜਾ ਮਾਰ ਲਈਏ ਤਸੱਲੀ ਨਾਲ, ਤੇ ਫਿਰ ਆਪਾਂ ਚੱਲਾਂਗੇ ਆਪਣੇ ਦੂਜੇ ਖੇਤ, ਉੱਥੇ ਗੇੜਾ ਛੇੜਾ ਮਾਰਾਂਗੇ ਵਧੀਆ ਚੰਗੀ ਤਰ੍ਹਾਂ ਨਾਲ, ਤੇ ਤੁਹਾਨੂੰ ਦਿਖਾਉਣੇ ਕੋਈ ਨਹੀਂ। ਚੋਬਰਾਂ ਨੇ ਪੀ ਕੇ ਚਾਹ ਤੇ ਚੱਲ ਪਏ ਫਿਰ ਫੌਜਾਂ। ਹੋਰ ਫਿਰ ਗੁਰਪ੍ਰੀਤ ਕੀ ਹਾਲ ਚਾਲ ਹੈ? ਹੈਂ ਕੀ ਬਣੀ ਜਾਂਦਾ ਫਿਰ?
ਬਾਹਲੀ ਵਧੀਆ ਬਣੀ ਜਾਂਦਾ ਰੇ, ਚੱਲੀ ਜਾਂਦੀ ਹੈ।
ਕਿੰਨੀ ਕੁ ਬਾਤੀ ਰੇ ਰੂ ਪਾਣੀ ਚੱਲੂ ਦੁਬਾਰਾ।
ਇਹ ਬਾਅਦ ਪਾਣੀ ਚੱਲੂਗਾ। ਹੂੰ, ਬਿਲਕੁਲ।
ਚੋਰੀ ਦੇ ਬਾਰੇ ਕੋਈ ਕਹਿਣਾ ਚਾਹੁੰਦਾ ਤੂੰ?
ਚੋਰ ਕਹਿੰਦੇ ਹੁਣ ਤੈਨੂੰ ਕੀ ਦੱਸਾਂ ਹੁਣ ਤਾਂ ਤੁਹਾਡੇ ਮਾਹੌਲ ਹੈ।
ਕਿੰਨੇ ਟਰਾਂਸਫਾਰਮ ਚੋਰੀ ਹੈ ਆਪਣੇ? ਟਰਾਂਸਫਾਰਮ ਕਿੰਨੇ ਚੋਰੀ ਆ?
ਕਹਿੰਦੇ ਆ ਦਸ ਹੋ ਗਏ।
ਦਸ ਹੋ ਗਏ।
ਹਾਂ।
ਤੇ ਫਿਰ ਹੱਲ ਇਹ ਚੀਜ਼ ਦਾ ਹੁਣ ਮਤਲਬ ਚੋਰੀਆਂ ਕਿਵੇਂ ਘਟਣਗੀਆਂ?
ਹੱਲ ਫਿਰ ਕੋਈ ਨਹੀਂ, ਜਮਾਂ ਹੀ ਨਹੀਂ ਘਟਦੀਆਂ ਬਈ।
ਤੂੰ ਕੀ ਕਹਿਣਾ ਚਾਹੁੰਦਾ ਲੋਕਾਂ ਨੂੰ?
ਇੱਕ ਡੱਕਾ ਨਹੀਂ ਰੋਕਣ, ਕਹਿੰਦਾ ਕਹਿੰਦਾ ਵੀ ਰਾਖੀ ਰੱਖਣ ਬਈ ਆਪਦੀ।
ਰਾਖੀ ਰੱਖਣਾ ਇਹ ਵੀ ਠੀਕ ਆ ਬਈ।
ਹਾਂ।
ਪਰ ਮੁੰਡਿਆ ਮੈਂ ਵੀ ਚੱਲਾਂ ਹੁਣ ਘਰੇ ਯਾਰ, ਦੂਜੇ ਖੇਤ ਵੀ ਜਾ ਕੇ ਆਉਣਾ ਮੈਂ, ਤੇ ਤੂੰ ਸੱਟ ਲਾ ਰੇ ਰੂ ਤੇ ਆਪਾਂ ਚੱਲੇ ਫਿਰ। ਹੋਰ ਹਾਂਜੀ ਲਓ, ਤੇ ਲੋਕਾਂ ਦੀ ਕਰਤੂਤਾਂ ਦਿਖਾਉਣੇ ਆਪਾਂ, ਤੇ ਜਿਹੜੇ ਲੋਕ ਚੋਰੀਆਂ ਚਾਰੀਆਂ ਹੁਣ ਦਿਖਾਉਣਾ। ਟਰਾਂਸਫਾਰਮ ਕਿਵੇਂ ਸਿੱਟੇ ਪਏ, ਇੱਕ ਤਾਂ ਆ ਰਿਹਾ ਟਰਾਂਸਫਾਰਮ, ਠੀਕ ਹੈ, ਤੇ ਹੁਣ ਇੱਕ ਮਾਰਿਆ ਪਰ ਇਹ ਸਾਹਮਣੇ, ਉਹ ਸਾਹਮਣੇ ਵੇਖ ਲਓ, ਉਹ ਤੇ ਟਰਾਂਸਫਾਰਮ ਹੈ ਨਹੀਂ ਨਾ, ਇੱਕ ਉਹ ਚੋਰੀ ਹੋਇਆ। ਘੱਟੋ ਘੱਟ ਬਈ ਨਾ ਵਾਲੇ ਮੇਰੇ ਹਿਸਾਬ ਨਾਲ ਵੀ ਗਿਆਰਾਂ ਟਰਾਂਸਫਾਰਮ ਚੋਰੀ ਹੋਇਆ, ਗਿਆਰਾਂ। ਤੇ ਤੁਹਾਨੂੰ ਦਿਖਾਉਣਾ ਮੈਂ, ਇਹ ਦੇਖੋ ਲੈ, ਇੱਕ ਆਹ ਟਰਾਂਸਫਾਰਮ ਹੈ, ਤੇ ਇਹਦਾ ਵੇਖੋ ਕੀ ਹਾਲ ਕਰਿਆ ਪਿਆ, ਤੇਲ ਤੂਲ ਡੋਲ ਕੇ ਬੁਰਾ ਹਾਲ ਕਰਿਆ ਪਿਆ ਜਮਾਂ ਇਹ। ਤੇ ਮੇਰੇ ਹਿਸਾਬ ਲਾਈਟ ਵੀ ਚੱਲੀ ਜਾਂਦੀ ਆ ਹੁਣ, ਠੀਕ ਆ। ਲੈ ਵੇਖੋ ਇਹ ਕੀ ਲੋਕਾਂ ਦੀ ਜਮਾ ਸ਼ਰਮ ਲਈ ਪਈ ਆ ਭੈਣ ਚੋਦਾਂ ਦੀ ਇਹ ਕੀ ਲੈ। ਘੱਟੋ ਘੱਟ ਵੀ ਸਾਡੇ ਪਿੰਡ 'ਚ ਬਈ ਜੀ ਗਿਆਰਾਂ ਬਾਰਾਂ ਟਰਾਂਸਫਾਰਮ ਚੋਰੀ ਹੋ ਗਿਆ। ਤੇ ਆਹ ਵੇਖੋ ਇੱਧਰ ਇੱਕ ਆਹ ਟਰਾਂਸਫਾਰਮ ਆ, ਇੱਕ ਸਾਡੇ ਘਰਾਂ 'ਚ ਇੱਕ ਪਰੇ ਉਹ ਉਹ ਬ- ਸਾਹਮਣੇ ਟਰਾਂਸਫਾਰਮ ਇਹ ਆਉ ਰਿਹਾ, ਤੁਹਾਨੂੰ ਮੈਂ ਉਂਗਲ ਕਰਕੇ ਦਿਖਾ ਦਿੰਦਾ, ਇਹ ਸਾਹਮਣੇ ਟਰਾਂਸਫਾਰਮ ਆਉ ਰਿਹਾ, ਠੀਕ ਆ। ਇੱਕ ਉਹ ਚੋਰੀ ਹੋਇਆਗਾ। ਘੱਟੋ ਘੱਟ ਬਈ ਗਿਆਰਾਂ ਟਰਾਂਸਫਾਰਮ ਚੋਰੀ ਹੋ ਗਏ, ਗਿਆਰਾਂ ਖਣੀ ਬਾਰਾਂ ਜਿਵੇਂ ਤੋਂ ਮੈਨੂੰ ਸੁਣਨ ਤੱਕ ਆਇਆ ਮੈਨੂੰ। ਬਾਕੀ ਮੈਨੂੰ ਪੱਕੇ ਉਹਨਾਂ ਦੀ ਇਨਫੋਰਮੇਸ਼ਨ ਹੈ ਨਹੀਂ ਗੀ ਇਨਫੋਰਮੇਸ਼ਨ, ਤੇ ਜਿੰਨੀ ਕਿਸੇ ਮੈਨੂੰ ਦੱਸਤਾ ਮੈਂ ਤੁਹਾਨੂੰ ਪਤਾ ਸੀ ਮੈਨੂੰ। ਤੇ ਐ ਚੋਰੀਆਂ ਹੋਣ ਲੱਗ ਗਈਆਂ ਬਾਈ, ਫਿਰ ਕੋਈ ਹਾਲ ਨਹੀਂ ਇਹ ਚੀਜ਼ ਦਾ, ਫਿਰ ਅੰਤ ਹੀ ਹੈ ਜਮਾਂ ਇਹ, ਠੀਕ ਹੈ। ਤੇ ਚਲੋ ਚੱਲਦੇ ਹੁਣ ਆਪਣੇ ਖੇਤ ਕੇ ਨਾ, ਮੈਂ ਤੁਹਾਨੂੰ ਦਿਖਾ ਦਈਏ, ਤੁਹਾਡੇ ਨਾਲ ਗੱਲ ਕਰੀ ਸੀ ਵੀ ਟਰਾਂਸਫਾਰਮਰ ਚੋਰੀ ਹੋਏ ਪਏ ਹੈਗੇ। ਚਲੋ ਚੱਲਦੇ ਆ ਕੋਈ। ਉਹ ਬਈ ਆ ਗਿਆ ਆਪਣੇ ਦੂਜੇ ਖੇਤ ਗੇੜਾ ਸ਼ੇੜਾ ਮਾਰਨ ਬਹੁਤ ਦਿਨਾਂ ਬਾਅਦ, ਤੇ ਕਣਕ ਕੁਣਕ ਵੇਖ ਲਈਏ ਕਿਵੇਂ ਕੁਛ ਹੈ। ਤੇ ਇੱਕ ਮਤਲਬ ਚੋਬਰ ਵੱਢੀ ਨੀਰਾ ਉੱਥੋਂ, ਚਾਚੇ ਦਾ ਮੁੰਡਾ ਮਿਲਦਾ, ਇਹ ਇਹ ਉਹ ਵੱਢੀ ਨਾ ਖੜ ਜਾਓ, ਇਹ ਉਹ ਵੱਢੀ ਸਾਹਮਣੇ, ਉਹਦੇ ਕੋਲੇ ਵੀ ਚੱਲਦੇ ਆ, ਦਸ ਮਿੰਟ ਭਕਾਈ ਮਾਰ ਕੇ ਆਉਣੇ ਆ। ਚਲੋ ਚੱਲਦੇ ਆ, ਕਰਾ ਕਣਕ ਕੁਣਕ ਵੇਖ ਲਈਏ ਤੇ ਤੁਹਾਨੂੰ ਫੇਰ ਦਿਖਾਉਣੇ, ਠੀਕ ਹੈ। ਹਾਂ ਫੇਰ ਚੱਲਾਂਗੇ ਮਨਪ੍ਰੀਤ ਕੋਲੇ ਆਪਾਂ। ਹਾਂ ਪ੍ਰਗਟ ਜੀ, ਕੀ ਹਾਲ ਚਾਲ ਹੈ ਜੀ? ਹੈਂ ਕੀ ਕਰਦਾ ਪਿਆ ਜੀ?
ਪੱਠੇ ਵੱਢੀ ਜਾਂਦੇ ਆ ਭਰਾਵਾ, ਪੱਠੇ ਵੱਢੀ ਜਾਂਦੇ ਆ।
ਹੈਂ ਪਾਂਠਾ ਵਾਰ ਤੇ ਪਾਂਠਾ ਆ ਭਾਵੇਂ ਕਤੂਰੀ ਜਿਵੇਂ ਹਾਲਦੀ ਬਾਹਲੀ ਗੰਦੀ ਦਾ ਯਾਰ।
ਹਾਂ।
ਆ ਜਾ ਆ ਜਾ ਆ ਜਾ ਆ ਜਾ, ਆ ਲੈ ਹੈੱਡਫੋਨ ਖਾ ਲੈ, ਉਹ ਪਲੀ ਸੇ ਲੈ ਲੈ, ਹੈੱਡਫੋਨ ਖਾ ਲੈ, ਹੈੱਡਫੋਨ ਖਾ, ਆ ਜਾ ਆ ਜਾ। ਸਿਆਣੀ ਓਏ, ਇਹਨੂੰ ਕਿਵੇਂ ਲਿਆਇਆ? ਇਹਨੂੰ ਪਾਲ ਕੇ ਮਾਰਿਆ, ਇਹਨੂੰ ਕਿਉਂ ਪਾਲੇ ਮਾਰਿਆ? ਅੱਛਾ ਦੇਖੀ। ਓ ਬਈ ਚੱਲਦੇ ਆਂ ਘਰੇ ਮਨਪ੍ਰੀਤ ਕੋਲੇ, ਤੇ ਸ਼ਾਇਦ ਆਪਾਂ ਜਾਣਾ ਸੰਗਤ ਸੰਗਤ ਮੰਡੀ, ਮੋਟਰਸਾਈਕਲ ਦੇ ਕਾਗਜ਼ ਪੱਤਰ ਲੈ ਕੇ ਆਉਣੇ ਆ ਸ਼ਾਇਦ, ਬਾਕੀ ਹਜੇ ਪੱਕਾ ਪਤਾ ਨਹੀਂ। ਹਾਏ ਸਾਹ ਚੜ ਗਿਆ ਕੇਰਾ, ਬਾਕੀ ਪਤਾ ਨਹੀਂ ਪੱਕਾ ਜੇ, ਤੇ ਤੇ ਲੈ ਕੇ ਆਉਣੇ ਹੋਏ ਦੱਸਦਾ ਸਾਨੂੰ, ਤੇ ਨਹੀਂ ਫਿਰ ਪੱਕਾ ਪਤਾ ਨਹੀਂ। ਹਜੇ ਕਬੂਤਰਾਂ ਨੂੰ ਦਵਾਈ ਵੀ ਲਾ ਸਕਦੇ ਆ, ਠੀਕ ਹੈ। ਚਲੋ ਫਿਰ ਚੱਲਦੇ ਆ ਘਰੇ ਤੇ ਤੁਹਾਨੂੰ ਚੱਲ ਕੇ ਦਿਖਾਉਣੇ ਆ। ਚੱਲ ਪਏ ਮਨਪ੍ਰੀਤ ਕੋਲੇ, ਤੇ ਕੱਲ ਫੋਨ ਲੋਡ ਕਰਾਇਆ ਸੀ ਉਦੋਂ ਮਨਪ੍ਰੀਤ ਤੋਂ ਪੈਸੇ ਲਏ ਸੀਗੇ ਮੈਂ, ਉਦੋਂ ਤੁਰਤ ਪੈਰ ਹੈ ਨਹੀਂ ਸੀ ਮੇਰੇ ਕੋਲੇ, ਤੇ ਫੋਨ ਦੀ ਸਕਰੀਨ ਸਕਰੂਨ ਪਾਈ ਸੀ, ਤੇ ਉਹਦੇ ਮੈਂ ਕਿਹਾ ਚੱਲ ਪੈਸੇ ਦੇ ਦਈਏ ਯਾਰ, ਠੀਕ ਹੈ। ਪੈਸੇ ਪੂਸੇ ਨੂੰ ਦੇ ਦਈਏ ਮਨਪ੍ਰੀਤ ਨੂੰ, ਜੇ ਵਾਲੇ ਜਾ ਕੇ ਤੇ ਕਿਰ ਅੰਦਰ ਪਿਆ ਤੇ ਮੁੜ ਕੇ ਚੱਲਦੇ ਆ। ਤੂੰ ਦੱਸਿਆ ਕਿੱਥੇ, ਮੈਂ ਭੁੱਲ ਗਿਆ, ਤੁਸੀਂ ਸਮਝ ਹੀ ਗਏ ਹੋ ਕਿੱਥੇ ਜਾਣਾਗਾ ਸ਼ਾਇਦ ਤੱਕ, ਬਾਕੀ ਪੱਕਾ ਪਤਾ ਨਹੀਂ। ਕਿਰਨ ਚੱਲਦੇ ਆ ਘਰੇ, ਦਿਖਾਉਣੇ ਤੁਹਾਨੂੰ। ਚਾਚੀ ਕੀ ਹਾਲ ਚਾਲ ਹੈ?
ਹਾਂਜੀ ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਚਾਚੇ ਕਰ ਕਰੰਸੀ ਦੇਣੀ ਤੇਰੀ, ਮੈਂ ਤੈਨੂੰ ਕੈਮਰੇ ਨੂੰ।
ਸਤਿ ਸ੍ਰੀ ਅਕਾਲ ਜੀ। ਹੈ ਕਰੰਸੀ?
ਸਤਿ ਸ੍ਰੀ ਅਕਾਲ ਬਲਦਾ। ਹਾਂ,
ਕਰੰਸੀ ਤੋਂ ਕੀ ਕਰਨਾ ਸੀਗਾ?
ਤੇ ਕਰੰਸੀ ਦਿੱਤੀ ਸੀ ਤੂੰ ਮੈਨੂੰ ਕਿਸੇ ਟਾਈਮ।
ਅੱਛਾ, ਉਹ ਪਰ ਅੱਜ ਇਹ ਦੇ ਹੀ ਆਉਂਦੇ ਆਪਾਂ ਜੇ ਜਾਂਦੇ ਤਾਂ।
ਹਾਂ, ਤਾਂ ਹੀ ਮੈਂ ਅੱਜ ਲੈ ਕੇ ਆਈ, ਮੈਂ ਫੋਨ ਕੱਲ ਲੋਡ ਕਰਾਇਆ ਸੀਗਾ, ਉਦੋਂ ਕਰੰਸੀ ਹੈ ਨਹੀਂ ਸੀ ਕੋਲੇ।
ਆਹ ਫੋਨ ਦੀ ਜ਼ਿੰਦਗੀ ਬਣ ਗਈ, ਬਣ ਗਈ ਕਿ ਨਹੀਂ ਬਈ?
ਹਾਂ, ਬਣ ਗਈ, ਓਕੇ ਰਿਪੋਰਟ ਹੋ ਜਮਾ ਨਹੀਂ ਟੁੱਟਿਆ ਪਿਆ ਭੈਣ ਚੋ, ਜਮਾ ਹੀ ਇਹਦਾ ਖਿਲਰਿਆ ਪਿਆ ਸੀਗਾ ਤੇ ਨਵਾਂ ਹੀ ਆਪਣਾ।
ਦੇਖ ਲੈ ਕਿਆ ਬਾਤਾਂ ਨੇ, ਐਂ ਲੱਗਦਾ ਜਿਵੇਂ ਨਵਾਂ ਹੁੰਦਾ। ਆਪਾਂ ਨਵਾਂ ਹੀ ਐ, ਆਪਾਂ ਐਂ ਕਰਾਂਗੇ, ਡਿਸਪਲੇ ਦਾ ਫਰਕ ਤਾਂ ਹੈਗਾ, ਤੈਨੂੰ ਹੌਲੀ ਹੌਲੀ ਪਤਾ ਲੱਗੂਗਾ ਇਹਨਾਂ ਦਾ।
ਹਾਂ ਹਾਂ ਹਾਂ, ਐਂ ਤਾਂ ਰੰਗ ਦਾ ਫਰਕ ਹੈ, ਰੰਗ ਜਾਂ ਹੋਰ ਹੀ ਆ ਸਕਦਾ।
ਹਾਂ, ਇੱਕ ਆਪਾਂ ਐਂ ਕਰਾਂਗੇ ਦਮਣੀ, ਇਹ ਵੀ ਤੇਰੇ ਚੈਨਲ ਤੇ ਆਪਾਂ ਜਦੋਂ ਇਧਰਲੇ ਖੁੱਡਾਂ ਨੂੰ ਲਾਈ ਨਾ ਮਲੱਪਾਂ ਵਾਲੀ ਦਵਾਈ, ਪੂਰੀ ਵੱਡੀ ਵੀਡੀਓ ਬਣਾ ਕੇ ਪਾਵਾਂਗੇ ਆਪਾਂ, ਠੀਕ ਹੈ?
ਹੂੰ ਹਾਂ, ਠੀਕ ਹੈ ਠੀਕ ਹੈ,
ਇੱਕ ਇੱਕ ਵਾਲੇ ਤੇ ਮੈਂ ਪਾ ਦੂੰਗਾ, ਇੱਕ ਵਾਲੇ ਤੇ ਤੂੰ ਪਾਈ, ਠੀਕ ਹੈ?
ਓਕੇ, Thank you sir ਉਸਤਾਦ ਜੀ।
okay ਜੀ।
ਚੱਲ ਚੱਲੀਏ ਫਿਰ। ਲਓ ਭਾਈ, ਚੱਲ ਪਏ ਘਰ ਨੂੰ ਤੇ ਬਾਦਲ ਗਏ ਸੀ ਗੇੜੀ ਸ਼ੇੜੀ ਮਾਰਨ ਮਾਰਨ ਕੇ ਆ ਗਏ ਤੋਰਾ ਫੇਰਾ ਕਰਕੇ, ਤੇ ਠੰਡ ਹੈਗੀ ਬਹੁਤ ਜ਼ਿਆਦਾ, ਮਤਲਬ ਨਹਾਲ ਕੇ ਆਉਣੀ ਆ ਹੈ। ਤੇ ਮਨਪ੍ਰੀਤ ਕੱਢੀ ਜਾਂਦਾ ਕਬੂਤਰ ਬਾਹਰ ਆਪਣੇ ਬਲਾਈ ਯਾਰ ਕੇ ਸਾਰੇ ਬਾਹਰ ਕੱਢੀ ਜਾਂਦਾ, ਦੂਜੇ ਖੁੱਡਿਆਂ ਵਾਲੇ ਬੰਦ ਸੀ ਕਬੂਤਰ ਜਿਹੜੇ, ਉਹਨਾਂ ਨੂੰ ਕੱਢ ਕੇ ਤੇ ਮੁੜ ਕੇ ਬਣਾ ਨੂੰ ਕੇ ਜਾਊਂਗਾ ਮੈਂ ਤੇ ਜਾ ਕੇ ਬਣਾਵਾਂ ਰੀਲਾਂ ਰੂਲਾਂ। ਅੱਜ ਤੇ ਇੱਕ ਦੋ ਰੀਲਾਂ ਬਣਾ ਕੇ ਵਧੀਆ ਚੰਗੀ ਤਰ੍ਹਾਂ ਪਾਇਆ ਕਰਾਂ ਇੰਸਟਾ ਤੇ ਵੀ। ਤੇ ਚਲੋ ਕੋਈ ਨਹੀਂ, ਕਰਦੇ ਨੇ ਆਪਾਂ ਸ਼ੇਅਰ ਤੁਹਾਡੇ ਨਾਲ। ਨਹਾ ਨੂੰ ਜ਼ਰੂਰ ਜੀ ਹੋ ਗਏ ਨਹਾ ਕੇ ਫਰੈਸ਼ ਫਰੈਸ਼ ਹੋ ਗਏ ਤੇ ਬੂਟ ਜ਼ਰਾ ਆਪਾਂ ਪਾ ਲਈਏ, ਜਾ ਕੇ ਬਣਾਉਣੇ ਰੀਲਾਂ ਰੀਲਾਂ ਬਣਾਉਣੇ ਰੀਲਾਂ। ਬਿਸਤਰਾ ਮੇਰਾ ਕੋਈ ਚੱਕਦਾ ਨਹੀਂ, ਵਿਛਾਇਆ ਰਹਿੰਦਾ। ਬੂਟ ਪਾ ਲਈਏ ਤੇ ਚੱਲਦੇ ਹਾਂ। ਕਰਨ ਵੀਰ ਜੀ, ਹੋਰ ਜਵਾਕ ਠੀਕ ਹੈ?
ਹਾਂਜੀ, ਮੁੰਡਾ ਠੀਕ ਹੈ।
ਮੁੰਡਾ ਕਿਵੇਂ ਤੇਰਾ? ਠੀਕ ਹੈ ਮੁੰਡਾ? ਚਾਚਾ ਤੇਰਾ ਮੁੰਡਾ ਕਿਵੇਂ ਹੈ?
ਮੁੰਡਾ ਮੁੰਡਾ ਥੋੜੀ ਵੈਕਸੀਨੇਸ਼ਨ ਕਰਨ ਵਾਲੀ ਆ ਹਜੇ, ਸੈੱਟ ਆਉਂਦਾ ਮੁੰਡਾ, ਕਰ ਦਾਂਗੇ।
ਹਾਂ, ਕਰਨ ਵਾਲੀ ਹੈ ਤੇ ਕਰ ਗਏ ਰਗੜ ਦਈਏ ਫਿਰ ਮੁੰਡੇ ਨੂੰ।
ਚਾਹ ਚੂ ਪੀ ਲਓ, ਚਾਹ ਪੀ ਹੈ ਪੀਣੀ?
ਚਾਹ ਪੀ ਲਓ, ਪੀ ਲਓ, ਚਾਹ ਪੀ ਲਓ। ਲਓ ਬਈ ਚੱਲ ਪਏ ਦੁਕਾਨ ਤੇ। ਮੰਗੂ ਤੇ ਜਾਣਾ ਸਮਾਨ, ਮੰਗੂ ਤੇ ਲੈ ਕੇ ਆਵਾਂ ਫਿਰ। ਚੱਲ ਫਿਰ ਲਿਆਉਣਾ ਕੀ ਕੀ ਹੈ?
ਕੁਰਕੁਰੇ, ਭੁਜੀਆ ਤੇ ਹੋਰ ਦੁਕਾਨ ਤੇ ਆ ਕੇ ਦੱਸ ਦਾਂਗੇ ਕੀ ਕੀ ਲੈਣਾ।
ਹਾਂ, ਦੁਕਾਨ ਤੇ ਆ ਕੇ ਦੱਸਾਂਗੇ। ਚੱਲ ਫਿਰ ਦੁਕਾਨ ਤੇ ਚੱਲੀਏ। ਲੈ ਲਿਆ ਸਮਾਨ, ਕੁਰਕੁਰੇ ਕਰਕੇ ਲੇਜ਼ ਭੁਜੀਆ ਭਾਜੀਆ ਤੇ ਚੱਲਦੇ ਹੁਣ ਘਰੇ ਕਰਾਂ ਕਰਦੇ ਪਾਰਟੀ ਸ਼ਾਲਟੀ। ਕਲੌਟਾ ਗੱਲਾਂ ਮਾਰੀ ਜਾਂਦਾ। ਆਜਾ ਕਲੌਟੇ, ਚੱਲਦੇ ਆਂ ਘਰੇ ਬਈ, ਦਿਖਾਉਣੇ ਹੁਣ ਜਾ ਕੇ। ਲਓ ਬਈ ਚੱਲਦੇ ਆਂ। ਉਹ ਭੈਣ ਦਾ ਯਾਰ ਲੌਂਡਾ ਆ, ਸਿੱਧਾ ਹੀ ਮੱਥੇ ਲੱਗ ਗਿਆ, ਵੀਡੀਓ ਬਣਾਉਣ ਨੀਤੀ ਇਹਨੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਠੀਕ ਆ ਮਹਾਰਾਜ।
ਹੋਰ ਓਕੇ ਰਿਪੋਰਟ ਹੈ?
ਓਕੇ ਓਕੇ।
ਬੜਾ ਮਿਲਣਾ ਸਾਨੂੰ ਯਾਰ ਤੂੰ ਇੰਨੇ ਚਿਰ ਬਾਅਦ ਵੀਡੀਓ ਸਟਾਰਟ ਕਰੀ ਤੂੰ ਆ ਵੀ ਗਿਆ।
ਹੋਰ ਬਾਈ ਯਾਰ, ਹੋਰ ਬਾਈ ਯਾਰ,
ਉਹ ਤਾਂ ਮੌਕੇ ਤੇ ਆ ਗਿਆ ਜਮਾ ਤੂੰ, ਜਮਾ ਮੌਕੇ ਤੇ।
ਜਮਾਂ ਹੀ
ਹਾਂ, ਕੀ ਕਰਦਾ?
ਕੌਣ ਨਹੀਂ ਬਸ
ਕਿਹੜਾ ਪਿੰਡ ਤੇਰਾ ਦੱਸ ਦੇ ਫਿਰ ਵੀਡੀਓ 'ਚ ਦੱਸ ਦੇ ਤੂੰ, ਤੇਰਾ ਪਤਾ ਨਹੀਂ ਸਾਨੂੰ ਪਿੰਡ ਕਿਹੜਾ। ਮਾਲਾ ਮਾਲਾ ਕਿ ਮਾਲਾ?
ਮਾਲਾ ਮਾਲਾ ਮਾਲਾ।
ਮਾਲਾ ਮੰਦਰ ਹੈ।
ਹਾਂ ਠੀਕ ਹੈ। ਹੋਰ ਫਿਰ ਠੀਕ ਠਾਕ ਹੈ ਘਰੇ? ਜਾਨਵਰ ਕਿਵੇਂ ਆਪਣੇ?
ਤੈਨੂੰ ਰੋਕ ਕੇ ਜਾਵਾਂ।
ਤੇ ਮਨ ਟੱਕਰ ਗਿਆ ਮਨਪ੍ਰੀਤ ਨੂੰ?
ਮਨਪ੍ਰੀਤ ਦਾ ਘਰੇ ਆ।
ਟੱਕਰ ਗਿਆ ਤੂੰ?
ਨਹੀਂ ਨਹੀਂ, ਫੋਨ ਲਾਏ ਉਹਨੂੰ।
ਅੱਛਾ ਅੱਛਾ ਠੀਕ ਆ। ਮੈਂ ਮਾੜਾ ਬਾਲ ਜਾ ਕੇ ਆਉਂਦਾ ਸੀਗਾ, ਬੈਠ ਗਿਆ ਅੰਦਰ ਬਹਿ ਮੁੰਡੇ ਕੋਲ ਤੂੰ ਤੇ ਆਉਣਾ ਮੈਂ ਅੰਦਰ ਬਹਿ ਬੈਠਾ ਹੈ।
ਠੀਕ ਹੈ, ਚੱਲ ਕੋਈ ਨਾ, ਤੂੰ ਜਾਇਆ। ਉਹ ਤੂੰ ਮੈਨੂੰ ਉੱਧਰ ਤਾਰ ਜੀ, ਮੈਂ ਸਰਵੇ ਕੇ ਘਰੇ ਉੱਧਰ ਬਾਹਰਲੇ ਘਰੇ ਜਾਣਾ।
ਚੱਲ ਫਿਰ। ਅੱਛਾ ਵੈਦਾਂ ਕੋਲ ਪਹਿਲਾਂ ਚੱਲ, ਪਹਿਲਾਂ ਬਾਬੇ ਕੋਲ ਚੱਲ ਤੂੰ, ਪਹਿਲਾਂ ਮੈਨੂੰ ਗੱਲ ਕਰਨ ਦੇ, ਤੂੰ ਤਾਂ ਊਂ ਜਾ ਆਇਆ ਜੇ, ਇਹ ਮੈਂ ਗੱਲ ਨਹੀਂ ਕਰੀ ਉਹ ਨਾਲ।
ਬਾਬੇ ਕੋਲ ਜਾ ਵੀ ਆ।
ਚੱਲ ਬੈਠ ਫਿਰ, ਚਲੋ ਬਾਲ ਜਾਈ ਕਰਾ ਤੇ ਫਿਰ ਕਰਦੇ ਆਂ। ਲੋ ਬਈ ਚੱਲ ਪਏ ਬਾਦਲ ਨੂੰ, ਥੋੜਾ ਖਾਣ ਪੀਣ ਨੂੰ ਸਮਾਨ ਲੈ ਗਏ ਮਾੜਾ ਮੋਟਾ, ਤੇ ਵਿਹਲੇ ਬੈਠੇ ਸੀਗੇ। ਹੌਲੀ ਤੋਰੇ ਪਤੰਦਰਾ। ਹੈਂ ਕੋਈ ਨਹੀਂ ਚੱਕਰ ਹੀ ਕੋਈ ਨਹੀਂ।
ਗੱਡੀ ਫੜਨੀ।
ਆਹਾ ਹਾ ਛੱਡਿਆ ਤੈਨੂੰ ਮੈਂ। ਤੇ ਹੌਲੀ ਚੱਲ ਮਾੜਾ ਆ, ਠੰਡ ਬਾਲੀ ਆ ਭੈਣ ਦੇ। ਚਲੋ ਬਾਲ ਚੱਲਦੇ ਆ ਕਰਾਂ, ਚਲੋ ਬਾਲ ਚੱਲਦੇ ਬਈ। ਆ ਗਏ ਬਾਦਲ। ਕੀ ਲੈਣਾ ਖਾਣ ਨੂੰ
ਵੇਖਦੇ ਆ ਯਾਰ, ਵੇਖਦੇ ਆ ਇਹ ਤਾਂ।
ਹੈ? ਵੇਖਣਾ ਜੇ ਨਾ ਭੈਣ ਤੇਰਾ ਮਾਰ ਕੁਲਫੀ ਖਵਾ, ਇੰਨੀ ਠੰਡ ਆਈ ਹੈ।
ਕੁਲਫੀ ਖਾਣੀ ਹੈ? ਚੂਸੀਆਂ ਹੀ ਲੈ ਲਾ ਕੁਲਫੀ।
ਲੈ ਚੱਲ ਫਿਰ ਇੱਥੇ ਰੋਕਿਆ ਡੋਗਰਿਆਂ ਦੇ ਭੈਣ ਨੇ ਕਿੱਥੇ ਰੋਕ ਲਿਆ?
ਹਾਂ ਹਾਂ ਹਾਂ, ਆ ਗਈ ਆ ਗਈ।
ਆਏ ਹਾਏ ਡੋਗਰੇ ਸਮਾਨ ਲਵਾਂਗੇ ਡੋਗਰਾ। ਚੱਲ ਫਿਰ ਲੈ ਲਾ ਸਮਾਨ ਮੁੰਡਿਆ, ਫੇਰ ਕਰਦੇ ਆਂ ਵੀ ਤੁਹਾਡੇ ਨਾਲ। ਉਹ ਚੁੱਪ ਰਾਣੀ ਲੈ ਲੈ, ਭੁੱਖ ਜਮਾ ਹੀ ਹੈ ਨਹੀਂ। ਹਟਿਆ ਨਹੀਂ ਮੁੰਡਾ, ਧੱਕਾ ਕਰੀ ਕਹਿੰਦਾ ਖਾਣਾ ਹੀ ਖਾਣਾ ਸਮਾਨ। ਸਨੈਕ ਲਾਈਟ ਤੇ ਹਾਂ ਰੀਅਲ ਗਾਵਾ।
ਚੱਲ ਮੈਂ ਕੀ ਹੂੰ ਅੱਜ।
ਤੇ ਚੱਲਦੇ ਆਂ ਘਰੇ ਤੇ ਦਿਖਾਉਣੇ। ਹਾਂਜੀ ਮਿੱਤਰੋ, ਤੇ ਘਰੇ ਨੂੰ ਚੱਲ ਪਏ, ਬਾਦਲੋਂ ਆ ਗਏ ਸੀਗੇ ਤੇ ਹੁਣ ਚੱਲਦੇ ਆਂ ਘਰੇ। ਤੇ ਇੱਕ ਕੈਮਰੇ ਵੱਲ ਤਾਂ ਨਹੀਂ ਝਾਕਦਾ ਮੈਂ, ਤੇ ਲਾਈਟ 'ਚ ਪੈਂਦੀ ਅੱਖਾਂ 'ਚ ਬਾਹਲੀ। ਤੇ ਘਰੇ ਜਾ ਕੇ ਪਾਉਣੇ ਆ ਕਬੂਤਰਾਂ ਨੂੰ ਦਾਣੇ ਤੇ ਪਾਣੀ, ਨਿੱਘਾ ਪਾਣੀ ਦਾਣੇ ਪਾ ਕੇ ਕਰਦੇ ਆ ਕੰਮ ਕਲੀਅਰ। ਤੇ ਬਸ ਘਰੇ ਉੱਪਰ ਨਾਲੇ ਤੇ ਕਰਦੇ ਆ ਸ਼ੇਅਰ ਤੁਹਾਡੇ ਨਾਲ ਜੀ। ਆ ਕੇ ਘਰੇ ਤੇ ਵੇਖ ਲਈਏ ਕਬੂਤਰ, ਦਾਣੇ ਦੂਣੇ ਪਾ ਦਈਏ ਇਹਨਾਂ ਨੂੰ। ਤੇ ਦਾਣੇ ਤਾਂ ਨਹੀਂ ਪਾਏ ਹੋਣੇ, ਊਂ ਡੈਡੀ ਨੇ ਢੱਕ ਤੇ ਕਿਹੜਾ ਊਂ ਆਪਦੇ ਨੇ। ਇਹਨੂੰ ਕੋ ਗਿਆ ਇੱਕ ਮਿੰਟ, ਇਹਨੂੰ ਦਾਣੇ ਦੂਣੇ ਵੇਖ ਲਈਏ ਇਹਨਾਂ ਦੇ ਹੈ ਕਿ ਹੈ ਨਹੀਂਗੇ। ਤੇ ਨਿੱਘਾ ਪਾਣੀ ਤਾਂ ਪਾਵਾਂਗੇ ਪਾਵਾਂ ਬਈ, ਠੀਕ ਹੈ। ਨਹੀਂ ਪਾਣੀ ਪਾਵਾਂਗੇ, ਦਾਣੇ ਹੀ ਪਾਵਾਂਗੇ। ਦਾਣੇ ਊਂ ਤਾਂ ਹੈਗੇ ਆ ਪਰ ਪਾਣੀ ਖਰਾਬ ਹੈ। ਇੱਕ ਮਿੰਟ ਰੁਕੋ, ਪਾਣੀ ਕੱਢ ਲਈਏ, ਦਾਣੇ ਵਾਲਾ ਟਰੇ ਕੱਢ ਲਈਏ ਆਪਣੀ। ਲਓ ਜੀ, ਪਾਣੀ ਗਾਂਹ ਵਾਲਾ ਡੈਡੀ ਨੇ ਕਰਿਆ ਉਹ ਨਾ। ਇੱਕ ਮਿੰਟ, ਪਾਣੀ ਨਿਕਾਲ ਦਈਏ ਬਾਹਰ ਤੇ ਸਭ ਤੋਂ ਪਹਿਲਾਂ ਦਾਣੇ ਪਾ ਕੇ ਰੱਖ ਦਈਏ। ਪਹਿਲਾਂ ਖੇਸੀ ਲਾਈਏ ਸਭ ਤੋਂ ਪਹਿਲਾਂ, ਇਹ ਲੌਕੀ ਜਾਂਦੀ ਹਲੇ। ਆਏ ਹਾਏ, ਦਾਣੇ ਪਾ ਦਈਏ ਇੱਕ ਮਿੰਟ। ਦਾਣੇ ਆ ਹੈਗੀ ਮੱਕੀ, ਰੋਜ਼ ਦੀ ਤਰ੍ਹਾਂ ਉਹੀ ਕੁਛ ਹੈ।
ਮੱਕੀ ਤੇ ਆ ਇੱਧਰ ਹੈਗੇ ਨੇ ਬਾਜਰਾ। ਕਣਕ ਨਹੀਂ ਕਦੇ ਪਾਈ ਇਹਨੂੰ ਵੀ ਮੈਂ, ਕਣਕ ਨੂੰ ਬਹੁਤ ਘੱਟ ਪਾਉਣਾ ਇਹਨੂੰ ਮੈਂ, ਠੀਕ ਹੈ। ਬਾਜਰਾ ਲਓ ਬਈ, ਦਾਣਾ ਕੰਮ ਵੀ ਕਰਤਾ ਰੈਡੀ, ਓਕੇ ਰਿਪੋਰਟ ਕਰਤੀ ਹੈਗੀ। ਤੇ ਦਾਣੇ ਧਰ ਦਈਏ। ਆਰੋ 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 ਆਰੋ। ਲਓ ਵੀ ਦਾਣੇ ਪਾਤੇ ਤੇ ਹੁਣ ਆਹ ਭਾਂਡਾ ਧੋ ਲਈਏ ਇਹਨਾਂ ਦਾ ਆਪਾਂ। ਕੋਈ ਦੋ ਦਿਨ ਹੋ ਗਏ ਪਾਣੀ ਬਦਲਿਆ ਨਹੀਂ ਸੀਗਾ ਤੇ ਅੱਜ ਰੇਤਾ ਬੜਾ ਬਣਿਆ ਪਿਆ ਤੇ ਤੁਹਾਨੂੰ ਦਿਖਾਉਣੇ ਆ ਫਿਰ, ਠੀਕ ਹੈ, ਇਹ ਕਲੀਅਰ ਕਰਕੇ। ਲਓ ਜੀ, ਪਾਣੀ ਗਰਮ ਪਾ ਲਿਆ ਇਹ ਚ ਆਪਾਂ, ਤੇ ਭਾਫਾਂ ਨਿਕਲੀ ਜਾਂਦੀਆਂ ਤੇ ਆਪਣੇ ਪੱਠੇ ਵੀ ਥੱਲੇ ਆ ਗਏ। ਤੇ ਕੱਲ੍ਹ ਨੂੰ ਵੇਖਾਂਗੇ ਆਪਾਂ ਇਹ ਆਪਾਂ ਕਰਾਂ ਸਾਫ ਸਫਾਈ ਵਧੀਆ ਚੰਗੀ ਤਰ੍ਹਾਂ ਨਾਲ, ਕਿਉਂਕਿ ਸਿੱਲ ਬਹੁਤ ਬਣਨ ਲੱਗ ਗਈ ਇਹ 'ਚ ਵੀ। ਤੇ ਠੰਡਾ ਪਾਣੀ ਪਾ ਦਈਏ ਤੇ ਪਾਣੀ ਮਤਲਬ ਠੰਡਾ ਹੋਰ ਵੀ ਲਿਆਉਣਾ ਪਊ ਆਪਾਂ ਨੂੰ ਜਾ ਕੇ। ਊਂ ਤਾਂ ਵੈਸੇ ਸਰ ਵੀ ਸਕਦਾ, ਪਰ ਥੋੜ੍ਹਾ ਪਾਣੀ ਹੋਰ ਪਾ ਲਈਏ। ਆਪਣੇ ਇੱਥੇ ਮਗਰ ਟੂਟੀ ਹੈਗੀ, ਇਹ ਇੱਥੇ ਤੁਸੀਂ ਵੇਖ ਸਕਦੇ ਹੋ, ਇਹ ਆਹ ਟੂਟੀ ਆਪਣੇ ਕੋਲੇ, ਛੱਡ ਦਿੰਦੇ। ਥੋੜ੍ਹਾ ਜਿਹਾ ਪਾਣੀ ਪਾ ਲੈਂਦੇ ਹਾਂ ਇਹ 'ਚ ਆਪਾਂ, ਬਹੁਤ ਆ ਮੇਰੇ ਹਿਸਾਬ ਨਾਲ ਤਾਂ। ਤੇ ਪਾਣੀ ਇਹ ਵੀ ਪਾ ਦਿੰਦੇ। ਬਸ ਇੱਕ ਮਿੰਟ ਰੁਕੋ, ਆਪਾਂ ਇੱਥੇ ਵੀਡੀਓ ਦੀ ਐਂਡਿੰਗ ਕਰ ਹੀ ਦੇਵਾਂਗੇ। ਲਓ ਬਈ, ਲਓ ਜੀ, ਪਾਣੀ ਵਾਲਾ ਕੰਮ ਵੀ ਕਰਤਾ ਕਲੀਅਰ ਆਪਣਾ ਤੇ ਬਾਕੀ ਜਾਨਵਰ ਵੀ ਠੀਕ ਆਪਣੇ, ਓਕੇ ਰਿਪੋਰਟ ਹੈਗੀ ਸਾਰਿਆਂ ਦੀ। ਚਲੋ ਬਈ, ਗੱਲ ਇਹ ਹੈ ਜਿਵੇਂ ਅੱਜ ਤੁਸੀਂ ਵੇਖ ਹੀ ਲਿਆ ਵੀ ਮੇਰੇ ਹਿਸਾਬ ਨਾਲ ਤਾਂ ਕੁਛ ਖਾਸ ਨਹੀਂ ਕਰਿਆ ਜਾਂ ਬਾਕੀ ਬਾਹਲਾ ਖਾਸ ਕਰਿਆ ਹੋਊਗਾ, ਜਿੰਨਾ ਕਰਿਆ ਤੁਹਾਡੇ ਸਾਹਮਣੇ ਸੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ, ਜੇ ਤੁਹਾਡਾ ਚਿੱਤ ਮੰਨਿਆ ਤਾਂ, ਤੇ ਨਹੀਂ ਰੱਬ ਰਾਖਾ। ਓਹੋ ਸੌਰੀ ਸਰ, ਆ ਰਹਿ ਗਏ। ਚਲੋ ਬਈ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਤੇ ਮੈਂ ਜੀ ਆਹ ਗੱਟੇ ਗੁੱਟੇ ਸੈੱਟ ਕਰਦਾ ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। Bye bye.